सरकार तो अपनी सुन नहीं रही, आपा के कर सका भी, गरीब तो करेगा ही काम। इस करके ला ले जो को बनेगा बन जाएगा भी। ये पापा ने और ना कोई दे रही सरकार कुछ। वोट लेके अपना पासे लागा, कोई नहीं आंदा जी घरा दोबारा ना। न्यू तो ये कहते हैं या बनावांगे या करांगे थारा बन के, कोई आंदा ही नहीं दोबारा, पिंडों में नहीं आंदे जी। वोट लेकर अपना काम कर लिया।
कोई बदलाव नहीं, हम तोड़े के ओड़े खड़े हैं, गरीब आ तो गरीबे हैं।
ਨਰੇਗਾ ਬਹੁਤ ਅਹਿਮ ਸ਼ਬਦ। ਜਦੋਂ ਨਰੇਗਾ ਸ਼ਬਦ ਆਉਂਦਾ ਤਾਂ ਗਰੀਬ ਪਰਿਵਾਰਾਂ ਦੇ ਕੰਨ ਖੜੇ ਹੋ ਜਾਂਦੇ ਨੇ। ਗਰੀਬ ਪਰਿਵਾਰ ਆਪਣੇ ਕੰਮ ਧੰਦੇ ਨੂੰ ਛੱਡ ਕੇ ਨਰੇਗਾ ਦਾ ਜੇ ਕੋਈ ਨਾਮ ਲੈਂਦਾ ਹੈ ਤਾਂ ਉਸ ਦੀ ਗੱਲ ਸੁਣਨ ਨੂੰ ਚਲੇ ਜਾਂਦੇ ਨੇ ਕਿ ਸ਼ਾਇਦ ਸਾਡਾ ਜਿਹੜਾ ਦਿਹਾੜੀਆਂ ਆ ਗਈਆਂ, ਜਿਹੜਾ ਉਹਨਾਂ ਨੂੰ 100 ਦਿਨ ਕੰਮ ਦਿੱਤਾ ਜਾਣਾ ਹੈ ਉਹ ਸ਼ਾਇਦ ਪਿੰਡ ਦੇ ਵਿੱਚ ਕੰਮ ਆ ਗਿਆ। ਤਾਂ ਅੱਜ ਅਸੀਂ ਇੱਕ ਅਜਿਹੀ ਥਾਂ ਉੱਤੇ ਪਹੁੰਚੇ ਹਾਂ ਜਿੱਥੇ ਨਰੇਗਾ ਦੇ ਅਧੀਨ ਕੁਝ ਮਹਿਲਾਵਾਂ ਜਿਹੜੀਆਂ ਨੇ ਉਹ ਨਰੇਗਾ ਦੀ ਦਿਹਾੜੀ ਕਰ ਰਹੀਆਂ ਨੇ। ਤਾਂ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦੇਣ ਕਿ ਕਿਸ ਤਰ੍ਹਾਂ ਦੇ ਨਾਲ ਮਹਿਲਾਵਾਂ ਜਿਹੜੀਆਂ ਨੇ ਉਹ ਕੰਮ ਦੇ ਵਿੱਚ ਜੁਟੀਆਂ ਹੋਈਆਂ ਨੇ। ਤਾਂ ਇਹਨਾਂ ਮਹਿਲਾਵਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਇਹਨਾਂ ਨੂੰ ਪੁੱਛਾਂਗੇ ਕਿ ਜਿੰਨੀ ਦਿਹਾੜੀ ਉਹਨਾਂ ਨੂੰ ਨਰੇਗਾ ਉੱਤੋਂ ਮਿਲਦੀ ਹੈ ਉਸ ਦਿਹਾੜੀ ਦੇ ਨਾਲ ਉਹਨਾਂ ਦਾ ਜਿਹੜਾ ਗੁਜ਼ਾਰਾ ਚੱਲਦਾ, ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ, ਕਿ ਉਹ ਇਸ ਨਰੇਗਾ ਦੀ ਦਿਹਾੜੀ ਦੇ ਨਾਲ ਆਮ ਲੋਕਾਂ ਦੇ ਜਿਨ੍ਹਾਂ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ ਕਿ ਉਹਨਾਂ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਮਿਆਰੀ ਐਜੂਕੇਸ਼ਨ ਦੇ ਸਕਦੀਆਂ ਨੇ ਜਾਂ ਆਪਣੇ ਬੱਚਿਆਂ ਦਾ ਢਿੱਡ ਹੈ ਜਿਹੜਾ ਉਹ ਪਾਲ ਸਕਦੀਆਂ ਨੇ ਜਾਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਦੀਆਂ ਨੇ। ਗੱਲਬਾਤ ਕਰਾਂਗੇ ਇਹਨਾਂ ਮਹਿਲਾਵਾਂ ਦੇ ਨਾਲ, ਤਾਂ ਪੁੱਛਾਂਗੇ ਇਹਨਾਂ ਨੂੰ ਕਿ ਨਰੇਗਾ ਜਿਹੜੀ ਹੈ ਉਹ ਇਹਨਾਂ ਦੇ ਲਈ ਕਿੰਨਾ ਕੁ ਵਰਦਾਨ ਹੁਣ ਤੱਕ ਸਾਬਤ ਹੋਈ ਹੈ, ਕਿ ਨਰੇਗਾ ਦੀ ਜਿਹੜੀ 100 ਦਿਨ ਦੀ ਦਿਹਾੜੀ ਹੈ ਇਹਨਾਂ ਨੂੰ ਪ੍ਰੋਪਰ ਮਿਲਦੀ ਹੈ ਜਾਂ ਫਿਰ ਉਹਦੇ ਵਿੱਚੋਂ ਵੀ ਜੇਕਰ ਉਹ ਮਿਲਦੀ ਹੈ ਤਾਂ ਉਹਦੇ ਵਿੱਚੋਂ ਵੀ ਸਰਕਾਰੀ ਬਾਬੂਆਂ ਵੱਲੋਂ ਕਿਤੇ ਇਹਨਾਂ ਦਾ ਜਿਹੜਾ ਹੈ ਹਿੱਸਾ ਪੱਤੀ ਤਾਂ ਨਹੀਂ ਮੰਗ ਲਿਆ ਜਾਂਦਾ। ਗੱਲਬਾਤ ਕਰਦੇ ਹਾਂ, ਮਹਿਲਾਵਾਂ ਨੇ ਸਾਡੇ ਨਾਲ। ਨਰੇਗਾ ਦੀ ਦਿਹਾੜੀ ਚੱਲ ਰਹੀ ਹੈ, ਦਿੱਲੀ ਸੰਗਰੂਰ ਕੌਮੀ ਮਾਰਗ ਉੱਤੇ ਨਰੇਗਾ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਇਹ ਜੰਗਲਾਤ ਮਹਿਕਮੇ ਦਾ ਜਿਹੜਾ ਜੰਗਲਾਤ ਮਹਿਕਮੇ ਵੱਲੋਂ ਦਰਖਤ ਲਗਾਏ ਗਏ ਨੇ ਸੜਕਾਂ ਦੇ ਆਲੇ ਦੁਆਲੇ, ਉਸ ਦੇ ਉੱਤੇ ਦਿਹਾੜੀ ਚੱਲ ਰਹੀ ਹੈ। ਕੀ ਨਾਂ ਤੁਹਾਡਾ?
ਰਾਜ ਰਾਣੀ ਹੈ ਜੀ।
ਕਿਹੜੇ ਪਿੰਡ ਤੋਂ?
ਢਾਬੀ ਤੇ। ਹਾਂਜੀ, ਗੁਜਰਾਂ ਢਾਬੀ ਤੇ।
ਤਾਂ ਕਿੰਨੇ ਦਿਨ ਹੋ ਗਏ ਇੱਥੇ ਕੰਮ ਕਰਦੇ ਨੂੰ ਤੁਹਾਨੂੰ?
ਕਈ ਸਾਲ ਹੋ ਗਏ ਜੀ ਮਨ ਤੋਂ।
ਨਹੀਂ, ਇੱਥੇ ਜਿੱਥੇ ਹੁਣ ਕੰਮ ਕਰ
यह तो ही बता गए जी।
ਕਿੰਨੀ ਦਿਹਾੜੀ ਮਿਲਦੀ ਹੈ ਨਰੇਗਾ ਦੀ?
ਨਰੇਗਾ 322 ਜੀ।
322?
ਹਾਂਜੀ।
ਤਾਂ ਕੀ 322 ਜਿਹੜੀ ਦਿਹਾੜੀ ਮਿਲਦੀ ਹੈ ਉਹ ਕਿੰਨੇ ਦਿਨ ਮਿਲਦਾ ਉਹਦੇ ਵਿੱਚ ਤੁਹਾਨੂੰ ਕੰਟੀਨਿਊ?
100 ਦਿਨ ਕਾ ਮਿਲਾ ਜੀ।
100 ਦਿਨ ਮਿਲ ਜਾਂਦਾ ਪ੍ਰੋਪਰ ਕੰਮ?
ਹਾਂਜੀ।
ਇਹਦੇ ਲਈ ਕੋਈ ਮੁਸ਼ੱਕਤ ਤਾਂ ਨਹੀਂ ਕਰਨੀ ਪੈਂਦੀ?
ਨਾ ਜੀ।
ਤਾਂ ਜਿੰਨੀ ਦਿਹਾੜੀ ਤੁਹਾਨੂੰ ਮਿਲਦੀ ਹੈ, ਕਿੰਨੀ ਦਿਹਾੜੀ ਦੱਸੀ ਤੁਸੀਂ?
322 ਜੀ।
322। ਤਾਂ 322 ਦਿਹਾੜੀ ਦੇ ਨਾਲ ਤੁਹਾਡਾ ਜਿਹੜਾ ਰੁਜ਼ਗਾਰ ਹੈ, ਘਰ ਦਾ ਖਾਣ ਪੀਣ ਹੈ ਜਾਂ ਬੱਚਿਆਂ ਦੀ ਪੜ੍ਹਾਈ ਹੈ, ਉਹ ਚੱਲਦੀ ਹੈ ਤੁਹਾਡੀ?
ਹਾਂਜੀ।
ਇਹ 32,000 ਰੁਪਈਆ ਸਮਥਿੰਗ ਬਣ ਗਿਆ ਤੁਹਾਡਾ 100 ਦਿਨ ਦਾ।
चलता क्या है जी गरीबां का, और क्या है जी, सरकार तो अपनी सुन नहीं रही, आपा क्या कर सका भी, गरीब तो करेगा ही काम। इस करके ला ले जो को बनेगा बन जाएगा भी। ये पापा ने और ना कोई दे रही सरकार कुछ, ये पापा ने तो करना ही है घर का काम छोड़ का जी, बच्चे तो पालने हैं। ये हमारी दिहाड़ी बढ़ाता नहीं कोई, सरकार ने बढ़ानी चाहिए जी। इस करके ला ले हमने तो करना ही पड़ेगा जी काम।
ਇਹ ਇੱਕ ਗੱਲ ਦੱਸਿਓ ਭੈਣ ਜੀ, ਜਦੋਂ ਵੋਟਾਂ ਦੇ ਦਿਨ ਆਉਂਦੇ ਨੇ ਤਾਂ ਲੀਡਰ ਤੁਹਾਡੇ ਕੋਲ ਆਉਂਦੇ ਨੇ, ਬੜੇ ਵੱਡੇ ਵੱਡੇ ਵਾਅਦੇ ਕਰਦੇ ਨੇ, ਤੁਹਾਡੇ ਘਰਾਂ 'ਚ ਚਾਹ ਪਾਣੀ ਵੀ ਪੀਂਦੇ ਹੋਣਗੇ, ਤੁਹਾਨੂੰ ਦਿਲਾਸੇ ਦਿੱਤੇ ਜਾਂਦੇ ਹੋਣਗੇ।
हाँ जी। हाँ जी। हाँ जी। हाँ जी। हाँ जी।
ਕੀ ਕਦੀ ਨਰੇਗਾ ਦੀ ਦਿਹਾੜੀ ਬਾਰੇ ਵੀ ਗੱਲਬਾਤ ਹੋਈ ਹੈ ਜਦੋਂ ਤੁਹਾਡੇ ਕੋਲ ਆਉਂਦੇ ਨੇ?
ना जी कोई नहीं कहंदा, ना जी कोई नहीं कहंदा जी। वोट लेके अपना पासे लागा, कोई नहीं आंदा जी घरां दोबारा ना। न्यू तो इब कहते हैं या बनावांगे या करांगे थारा बन के, कोई आंदा ही नहीं दोबारा, पिंडों में नहीं आंदे जी। वोट लेके अपना काम कर लिया, कोई चंडीगढ़ वग गया, कोई कड़ी वग गया, अपने दफ्तर में बैठ जा जाकर। मारे तो कोई नहीं काम कर रहा जी।
ਤਾਂ ਪਿੰਡਾਂ ਦੇ ਵਿੱਚ ਹੋਰ ਬਹੁਤ ਸਾਰੀਆਂ ਸੁਵਿਧਾਵਾਂ ਆਉਂਦੀਆਂ ਨੇ, ਕੇਂਦਰ ਸਰਕਾਰ ਵੱਲੋਂ ਵੀ ਆਉਂਦੀਆਂ ਨੇ, ਸੂਬਾ ਸਰਕਾਰ ਵੱਲੋਂ ਵੀ ਆਉਂਦੀਆਂ ਨੇ, ਤਾਂ ਉਹ ਸੁਵਿਧਾਵਾਂ ਵੀ ਤੁਹਾਨੂੰ ਮਿਲਦੀਆਂ ਨੇ ਕਿਉਂਕਿ ਮਜ਼ਦੂਰ ਵਰਗ ਨਾਲ ਸੰਬੰਧਿਤ ਹੋ ਤੁਸੀਂ?
हाँ जी। हाँ जी। हाँ जी। ना जी मानना नहीं कुछ भी मिल रहा जी, ना जी पिंड में कोई नहीं मिल रही, मान तो कोई नहीं मिल रही जी। हम तो यह नरेगा की दिहाड़ी कर रहे हैं और चाय ला ले अपना दिहाड़ी धप्पा कर रहे हैं, खुला रोटी खा रहे हैं जी। ये क्या कर सका भी, सरकार अपनी सुनो नहीं रही। हुन तो वोट ते मतलब है जी, लेकर अपना अपने अपने बना रहे हैं काम। ये हम क्या कर सका जी, हम तो हाँ जी।
ਤਾਂ ਚਲੋ ਹੋਰਾਂ ਨੂੰ ਵੀ ਪੁੱਛ ਲੈਂਦੇ ਹਾਂ। ਭੈਣ ਜੀ ਤੁਸੀਂ ਕੰਮ ਕਰੋ ਉਹਨਾਂ ਚਿਰ ਮੈਂ ਹੋਰ ਬੀਬੀਆਂ ਨੇ ਇਹਨਾਂ ਨਾਲ ਵੀ ਗੱਲਬਾਤ ਕਰ ਲੈਣਾ। ਤੁਹਾਡਾ ਨਾਂ ਦੱਸ ਦਿਓ ਭੈਣ ਜੀ ਕੀ ਹੈ?
अमरजीत है जी मेरा नाम।
ਅਮਰਜੀਤ ਕੌਰ ਜੀ, ਕਿੰਨੇ ਬੱਚੇ ਨੇ ਤੁਹਾਡੇ?
चार है जी।
4 ਬੱਚੇ ਨੇ, ਪੜ੍ਹਦੇ ਨੇ?
हाँ जी।
ਕਿਹੜੇ ਸਕੂਲ 'ਚ ਪੜ੍ਹਦੇ ਨੇ?
एक तो जी बीए में है और एक उरा सरकारी स्कूल में है जी। हाँ जी।
ਤਾਂ ਤੁਹਾਨੂੰ ਲੱਗਦਾ, ਮੇਰੇ ਨਾਲ ਗੱਲ ਕਰ ਲਓ ਥੋੜ੍ਹਾ, ਕੋਈ ਗੱਲ ਨਹੀਂ, ਵੀ ਤੁਹਾਨੂੰ ਲੱਗਦਾ ਕਿ ਜਿਹੜੀ ਤੁਹਾਡੀ 322 ਰੁਪਈਏ ਦਿਹਾੜੀ ਮਿਲਦੀ ਹੈ ਤੁਹਾਨੂੰ, ਉਹਦੇ ਨਾਲ ਫਿਰ ਤੁਹਾਡੇ ਬੱਚਿਆਂ ਦੀ ਫੀਸ ਅਦਾ ਹੋ ਜਾਂਦੀ ਹੈ ਜਾਂ ਘਰ ਦੇ ਹੋਰ ਖਰਚੇ ਚੱਲ ਜਾਂਦੇ ਨੇ?
नहीं जी, एक ही काम चला जी, काम करा जी बंदे लिया रोजगार करके जद चला काम।
ਤਾਂ ਸਰਕਾਰ ਕੋਲੋਂ ਮੰਗ ਨਹੀਂ ਕਦੀ ਕੀਤੀ ਕਿ ਸਾਡੀ ਦਿਹਾੜੀ ਜਿਹੜੀ ਹੈ ਵਧਾਈ ਜਾਵੇ, ਸਾਡੀ ਦਿਹਾੜੀ?
नहीं जी। नहीं जी, हमने तो करी नहीं ना कोई पूरी करता है, कर भी लो चाहे पूरी तो कोई करता नहीं, फायदा क्या है।
ਤੁਹਾਡੇ ਮੁਤਾਬਕ ਕਿੰਨੀ ਦਿਹਾੜੀ ਹੋਣੀ ਚਾਹੀਦੀ ਹੈ ਨਰੇਗਾ ਮਜ਼ਦੂਰ?
700 रुपये होनी चाहिए जी, 700 में तो चल जाएगा काम। घर के काम कर कर करना, फिर मामूरा मेहनत करा, बच्चा का रोजगार पेट पर तो पालेंगे, पढ़ाई लिखाई भी करावांगे थोड़ी बहुत ही। हाँ जी।
ਤਾਂ ਜਿੱਦਾਂ ਸਰਕਾਰਾਂ ਬਦਲ ਜਾਂਦੀਆਂ ਨੇ, ਕਾਂਗਰਸ ਆ ਗਈ, ਅਕਾਲੀ ਆ ਗਏ, ਜਾਂ ਫਿਰ ਆਮ ਆਦਮੀ ਪਾਰਟੀ ਆ ਗਈ, ਭਾਜਪਾ ਆ ਗਈ, ਤਾਂ ਤੁਹਾਨੂੰ ਫਰਕ ਪੈਂਦਾ ਇਹਨਾਂ ਦੇ ਨਾਲ? ਤੁਹਾਡੀ ਜ਼ਿੰਦਗੀ 'ਚ ਕੋਈ ਬਦਲਾਅ ਆਉਂਦਾ ਕਦੇ?
नहीं जी, कोई बदलाव नहीं है, कोई बदलाव नहीं। हम तोड़े के ओड़े खड़े हैं, गरीब है तो गरीब हैं बस, कुछ नहीं फायदा हमने।
ਤਾਂ ਸਰਕਾਰ ਤਾਂ ਕਹਿੰਦੀ ਕਿ ਬਹੁਤ ਸਾਰੀਆਂ ਸਹੂਲਤਾਂ ਅਸੀਂ ਦਿੰਦੇ ਹਾਂ ਲੋਕਾਂ ਨੂੰ ਜਿਨ੍ਹਾਂ ਨਾਲ ਉਹਨਾਂ ਦਾ ਜੀਵਨ।
नहीं जी, कोई सहूलत नहीं, हम तो मेहनत कर रहे हैं और खा रहे हैं। रोजगार भी वो मिला है नरेगा वाला, इसमें 300 रुपये आवा है बस, 322 रुपये।
ਤਾਂ ਹੋਰ ਵੀ ਬਹੁਤ ਸਾਰੀਆਂ ਮਹਿਲਾਵਾਂ ਇੱਥੇ ਕੰਮ ਕਰ ਰਹੀਆਂ ਨੇ। ਇਹ ਉਹ ਲੋਕ ਨੇ ਜਿਹੜੇ ਨਰੇਗਾ ਨੂੰ ਲੰਮਾ ਟਾਈਮ ਉਡੀਕਦੇ ਰਹਿੰਦੇ ਨੇ, ਤਾਂ ਜਦੋਂ ਨਰੇਗਾ ਆਉਂਦੀ ਹੈ ਤਾਂ ਫਿਰ ਇਹਨਾਂ ਦਾ ਗੁਜ਼ਾਰਾ ਜਿਹੜਾ ਚੱਲਦਾ। 32,000 ਰੁਪਇਆ ਜਿਹੜਾ ਇਹਨਾਂ ਨੂੰ ਸਮਥਿੰਗ ਮਿਲ ਜਾਂਦਾ ਹੋਵੇਗਾ, ਤਾਂ ਉਹਦੇ ਨਾਲ। ਭੈਣ ਜੀ, ਨਾਂ ਕੀ ਆ ਤੁਹਾਡਾ?
ਰਾਣੀ ਜੀ।
ਰਾਣੀ ਜੀ, ਇੱਧਰ ਆ ਜਾਓ, ਇੱਧਰ ਸਿੱਧੇ ਹੋ ਜਾਓ ਕੈਮਰੇ ਵੱਲ ਨੂੰ, ਕੋਈ ਗੱਲ ਨਹੀਂ। ਕਿੰਨੇ ਬੱਚੇ ਨੇ ਤੁਹਾਡੇ?
ਦੋ ਹਾਂ ਜੀ।
ਕੀ ਕੰਮ ਕਰਦੇ ਨੇ?
ਬਾਲਕ ਸਕੂਲ में ਜਾਵਾਂ ਜੀ।
ਕਿਹੜੇ ਕਿਹੜੇ ਸਕੂਲ 'ਚ ਪੜ੍ਹਦੇ ਨੇ? ਸਰਕਾਰੀ 'ਚ ਪੜ੍ਹਦੇ ਨੇ ਜਾਂ ਕਿਤੇ?
ਨਾ, ਸਰਕਾਰੀ ਤੇ ਜੀ।
ਘਰ ਵਾਲੇ ਕੀ ਕਰਦੇ ਨੇ ਤੁਹਾਡੇ?
ਘਰ ਵਾਲੇ ਤਾਂ ਜੀ ਦਿਹਾੜੀ ਕਰਾਂ, ਦਾਰੂ ਪੀ ਲਾਂ, ਹੋਰ ਘਰ ਵਾਲੇ ਕੀ ਕਰਨ ਥੇ ਜੀ।
ਕਿੰਨੀ ਦਿਹਾੜੀ ਤੇ ਜਾਂਦੇ ਨੇ ਘਰ ਵਾਲੇ?
500 ਰੁਪਏ ਜੀ।
ਤੇ ਦਾਰੂ ਕਿੰਨੇ ਦੀ ਪੀ ਜਾਂਦੇ ਨੇ?
ਪੀ ਲਾਂ, ਘਰਾਂ ਦੇ ਦਿੰਦੇ ਆ, ਜੀ ਕਰਾ ਦੇ ਦਿੰਦੇ, ਨਹੀਂ ਸੀ।
ਤਾਂ ਫਿਰ ਤੁਹਾਡੀ ਦਿਹਾੜੀ 322 ਰੁਪਈਏ ਆ, ਤਾਂ ਇਹਦੇ ਨਾਲ ਤੁਹਾਡਾ ਗੁਜ਼ਾਰਾ ਚੱਲ ਜਾਂਦਾ ਨਰੇਗਾ ਦੀ ਦਿਹਾੜੀ ਨਾਲ?
ਔਰ ਕੀ ਕਰਾਂ ਜੀ, ਚੱਲ ਜਾ ਵੀ।
ਕਦੀ ਕਦੀ ਮੰਗ ਕਰੀ ਹੈ ਸਰਕਾਰ ਕੋਲੋਂ, ਜਦੋਂ MLA ਜਾਂ ਮੈਂਬਰ ਪਾਰਲੀਮੈਂਟ ਚੋਣਾਂ ਦੇ ਟਾਈਮ ਆਉਂਦੇ ਨੇ ਤੁਹਾਡੇ ਕੋਲ?
ਨਾ ਜੀ, ਮਨ ਨਹੀਂ ਕਰੀ ਹੈ।
ਕਾਹਦੀ ਕਾਹਦੀ ਮੰਗ ਕਰਨੀ ਚਾਹੀਦੀ ਹੈ ਤੁਹਾਨੂੰ?
ਮਾਰੀ ਦਿਹਾੜੀ ਵਧਾ ਦਿਓ ਜੀ, ਬਸ ਯਹੀ ਮੰਗ ਹੈ। 400 ਕਰ ਦਿਓ ਚਾਹੇ 500 ਕਰ ਦਿਓ।
ਉਹ ਤਾਂ ਬੀਬੀ ਕਹਿੰਦੀ ਸਾਡੀ 700 ਰੁਪਈਆ ਦਿਹਾੜੀ ਹੋਣੀ ਚਾਹੀਦੀ ਘੱਟੋ ਘੱਟ।
ਨਰੇਗੇ ਕੀ। ਚੱਲ 700 ਰੁਪਏ ਕਰ ਦਿਓ ਜੀ।
400 ਨਾਲ ਵੀ ਸੰਤੁਸ਼ਟ ਹੋ ਜਾਓਗੇ?
ਨਾ।
ਨਹੀਂ ਹੁੰਦੇ?
ਨਾ।
ਤਾਂ ਫਿਰ ਤੁਸੀਂ ਕਿਹਾ ਕਿ 400 ਕਰ ਦਿਓ।
ਚਲ 700 ਕਰ ਦਿਓ ਜੀ।
ਨਹੀਂ, ਅਸੀਂ ਤਾਂ ਨਹੀਂ ਕਰਨਾ, ਅਸੀਂ ਤਾਂ ਇੱਕ ਮਾਧਿਅਮ ਆ ਕਿ ਤੁਹਾਡੀ ਆਵਾਜ਼ ਜਿਹੜੀ ਹੈ ਸਰਕਾਰ ਦੇ ਕੰਨਾਂ ਤੱਕ ਜਾਵੇ ਕਿ ਇਹਨਾਂ ਮਜ਼ਦੂਰ ਵਰਗ ਦੇ ਲੋਕਾਂ ਦਾ ਖਿਆਲ ਰੱਖਿਆ ਜਾਵੇ, ਇਹਨਾਂ ਦੀ ਦਿਹਾੜੀ ਵਧਾਈ ਜਾਵੇ।
ਹਾਂ, ਦਿਹਾੜੀ ਵਧਾ ਦੀ, ਠੀਕ।
ਤਾਂ ਇਹ ਉਹ ਮਜ਼ਦੂਰ ਲੋਕ ਨੇ ਸ਼ਾਇਦ ਜਿਹੜੇ ਬਹੁਤ ਚੰਗੀ ਤਰ੍ਹਾਂ ਕੈਮਰੇ ਅੱਗੇ ਗੱਲ ਵੀ ਨਹੀਂ ਕਰ ਸਕਦੇ। ਤਾਂ ਇਹਨਾਂ ਦੀ ਇਹੀ ਇੱਕ ਮਜ਼ਦੂਰ ਵਰਗ ਦੀ ਜਿਹੜੀ ਹੈ ਤਰਾਸਦੀ ਵੀ ਕਹਿ ਸਕਦੇ ਹਾਂ। ਭੈਣ ਜੀ, ਤੁਸੀਂ ਦਿਓ 2 ਮਿੰਟ ਸਾਨੂੰ, ਕਰਿਓ ਇੱਧਰ ਨੂੰ ਫੇਸ ਕਰੋ, ਇੱਧਰ ਘੁੰਮ ਜਾਓ, ਇੱਧਰ ਘੁੰਮ ਜਾਓ। ਕੋਈ ਨਹੀਂ, ਕੋਈ ਨਹੀਂ, ਮੈਂ ਸਾਰਿਆਂ ਕੋਲ ਹੀ ਜਾਣਾ, ਤੁਹਾਡੇ ਕੋਲ ਵੀ ਜਾਣਾ। ਆ ਜਾਓ ਮਾੜਾ ਜਿਹਾ, ਆ ਜਾਓ, ਆ ਜਾਓ, ਮੂੰਹ ਖੋਲ ਦਿਓ ਮਾੜਾ ਜਿਹਾ, ਕੋਈ ਗੱਲ ਨਹੀਂ, ਮੂੰਹ ਖੋਲ ਖੋਲ ਦਿਓ, ਖੋਲ ਦਿਓ। ਤਾਂ ਮਜ਼ਦੂਰ ਵਰਗ ਦੇ, ਗਰੀਬ ਵਰਗ ਦੇ ਲੋਕ ਜਿਹੜੇ ਨੇ ਉਹ ਇਸ ਵਕਤ ਸਾਡੇ ਨਾਲ ਮੌਜੂਦ ਨੇ। ਨਰੇਗਾ ਦੀ ਦਿਹਾੜੀ ਚੱਲ ਰਹੀ ਹੈ, ਤਾਂ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਨਾਂ ਤੁਹਾਡਾ?
रोशनी जी।
ਰੋਸ਼ਨੀ ਜੀ, ਕਿੰਨੇ ਬੱਚੇ ਨੇ ਤੁਹਾਡੇ?
5 है जी।
5 ਬੱਚੇ। ਕੋਈ ਜ਼ਮੀਨ ਵਗੈਰਾ ਵੀ ਹੈਗੀ ਹੈ?
ना जी, कोई जमीन नहीं जी।
ਘਰ ਵਾਲਾ ਕੀ ਕਰਦਾ?
दिहाड़ी करा जी।
ਕਿੰਨੀ ਕਿੰਨੀ ਦਿਹਾੜੀ ਕਮਾ ਲਿਆਉਂਦੇ ਨੇ ਉਹ?
कुछ नहीं जी, कदे दिहाड़ी मिल जाए जी 500 रुपये, कदे ना मिला जी।
ਤਾਂ ਤੁਹਾਨੂੰ 322 ਰੁਪਏ ਦਿਹਾੜੀ ਮਿਲਦੀ ਹੈ, ਤਾਂ 5 ਬੱਚਿਆਂ ਦਾ ਗੁਜ਼ਾਰਾ ਫਿਰ ਚੱਲ ਜਾਂਦਾ ਇਹ 32-33 ਹਜ਼ਾਰ ਰੁਪਏ ਦੇ ਨਾਲ ਤੁਹਾਡਾ?
ना जी, कोई बच्चा गुजारा नहीं चलता जी। 322 रुपये में जी के बच्चा गुजारा चला, घर का चलाओगे जो बच्चे पढ़ावा जी हम इसमें।
ਫਿਰ ਗੁਜ਼ਾਰਾ ਕਿਵੇਂ ਚਲਾਉਣਾ?
ਗੁਜ਼ਾਰਾ 700 ਰੁਪਏ ਦਿਹਾੜੀ ਹੋਣੀ ਚਾਹੀਏ ਜੀ, ਜਦ ਜਾ ਕੇ ਬੱਚਿਆਂ ਦਾ ਗੁਜ਼ਾਰਾ ਹੋਗਾ ਜੀ।
ਹਾਂ, 700 ਰੁਪਈਆ ਦਿਹਾੜੀ ਤੇ ਕੰਮ ਜਿਹੜਾ ਹੈ ਉਹ ਵਧਣਾ ਚਾਹੀਦਾ ਜਾਂ 100 ਦਿਨ ਹੀ ਰਹਿਣਾ ਚਾਹੀਦਾ?
ਨਾ ਜੀ, ਵਧਣੀ ਚਾਹੀਏ ਜੀ ਦਿਹਾੜੀ ਮਾਰੀ 100 ਤਾਂ।
ਦਿਹਾੜੀ ਤਾਂ ਤੁਸੀਂ ਮੰਗ ਕਰ ਰਹੇ ਹੋ ਕਿ ਦਿਹਾੜੀ ਤੁਹਾਡੀ ਜਿਹੜੀ ਹੈ ਉਹ 700 ਹੋਣੀ ਚਾਹੀਦੀ ਹੈ, 100 ਦਿਨ ਤੁਹਾਨੂੰ ਕੰਮ ਮਿਲਦਾ। ਤਾਂ ਹੋਰ ਮਹਿਲਾਵਾਂ ਵੀ ਕੰਮ ਕਰ ਰਹੀਆਂ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਛੱਡਿਓ ਕੰਮ ਥੋੜ੍ਹਾ ਜਿਹਾ, 2 ਮਿੰਟ ਸਾਨੂੰ ਵੀ ਦੇ ਦਿਓ। ਕੀ ਨਾਂ ਭੈਣ ਜੀ ਤੁਹਾਡਾ?
ਰੀਨਾ जी।
ਰੀਨਾ ਜੀ, ਕਿੰਨੇ ਬੱਚੇ ਨੇ?
तीन है जी।
3 ਬੱਚੇ। ਪੜ੍ਹਦੇ ਨੇ?
हाँ जी।
ਕਿੱਥੇ ਪੜ੍ਹਦੇ ਨੇ?
एक तो जी ढाबे खनो स्कूल में पढ़ा जी, एक जी पातड़ा पढ़ा न्याल कॉलेज में, एक मेरे पेके पढ़ जी।
ਤਾਂ ਤੁਹਾਨੂੰ ਕੰਮ ਮਿਲਦਾ ਹੈ 100 ਦਿਨ, 322 ਰੁਪਏ ਦਿਹਾੜੀ ਹੈ।
हाँ जी। हाँ जी।
ਤੁਹਾਡੇ ਘਰ ਦੇ ਵੀ ਦਿਹਾੜੀ ਤੇ ਜਾਂਦੇ ਹੋਣਗੇ?
हाँ जी, दिहाड़ी ते जांदे जी।
ਇੰਨੇ ਕੁ ਪੈਸਿਆਂ ਨਾਲ ਗੁਜ਼ਾਰਾ ਚੱਲ ਜਾਂਦਾ ਘਰ ਦਾ?
मैं जी औखा सौखा ही करना पड़ा जी, चल तो के था जी।
ਕਿੰਨੀ ਦਿਹਾੜੀ ਹੋਣੀ ਚਾਹੀਦੀ ਹੈ ਤੁਹਾਡੀ?
होनी जी 700 तो होनी चाहिए, 700 रुपये तो होनी चाहिए दिहाड़ी भी।
ਕੰਮ ਕਿੰਨੇ ਦਿਨ ਮਿਲਣਾ ਚਾਹੀਦਾ?
200 दिन।
200 ਦਿਨ ਕੰਮ।
हाँ जी।
ਤਾਂ ਜੇਕਰ ਤੁਹਾਡੀ 700 ਰੁਪਈਆ ਦਿਹਾੜੀ ਦੀ ਤੁਸੀਂ ਮੰਗ ਕਰਦੇ ਹੋ ਤੇ 200 ਦਿਨ ਕੰਮ ਦੀ ਮੰਗ ਕਰਦੇ ਹੋ, ਫਿਰ ਜਦੋਂ ਪੋਲੀਟੀਕਲ ਲੋਕ ਤੁਹਾਡੇ ਕੋਲ ਚੱਲ ਕੇ ਆਉਂਦੇ ਨੇ ਵੋਟਾਂ ਦੇ ਟਾਈਮ, ਤਾਂ ਤੁਸੀਂ ਫਿਰ ਉਹਨਾਂ ਨਾਲ ਕਦੀ ਗੱਲ ਨਹੀਂ ਕਰਦੇ, ਸੰਵਾਦ ਨਹੀਂ ਕਰਦੇ ਕਿ ਸਾਡੇ ਆਹ ਕੰਮ ਜਿਹੜੇ ਨੇ ਪੂਰੇ ਹੋਣੇ ਚਾਹੀਦੇ ਨੇ?
हाँ जी। हाँ जी। करदे हैं जी, जब तो लारा कहंदे हैं भी थारा काम पूरा होगा जी, सारा कुछ थारा दिया जावेगा, जो थारी वाह मांग है जो थाना मिलेगी। तो बाद में तो कुछ नहीं, कोई अगला कहंदा ही नहीं है भी जो कुछ भी है, दोबारा तो मुकर जाते हैं। फिर कौन किसी ने पूछता जी? जब मतलब वोट मांगना हो जब तो कहा भी थारा या करांगे या करांगे, बाद में कोई किसी ने नहीं पूछता है जी।
ਤਾਂ ਹੁਣ ਜਦੋਂ ਤੁਸੀਂ ਆਪਣੇ ਮਨ ਦੇ ਵਿੱਚ ਇਹ ਗੱਲ ਬਣਾਓਗੇ ਕਿ ਅਗਲੀ ਵਾਰ ਜਦੋਂ ਕੋਈ ਪੋਲੀਟੀਕਲ ਬੰਦਾ ਸਾਡੇ ਕੋਲ ਵੋਟ ਮੰਗਣ ਆਊਗਾ, ਚਾਹੇ ਸਰਪੰਚੀ ਦੀ, ਚਾਹੇ ਵਿਧਾਨ ਸਭਾ ਦੀ ਜਾਂ ਲੋਕ ਸਭਾ ਦੀ, ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਸਾਡੀ ਜਿਹੜੀ ਦਿਹਾੜੀ ਹੈ ਉਹ ਵੀ ਵਧਣੀ ਚਾਹੀਦੀ ਹੈ ਤੇ ਸਾਡਾ ਕੰਮ ਵੀ ਵਧਣਾ ਚਾਹੀਦਾ, ਨਹੀਂ ਤਾਂ ਸਾਡੇ ਕੋਲ ਆਇਆ ਉਹਨਾਂ।
हाँ जी। हाँ जी। हाँ जी।
ਕਦੀ ਇੱਦਾਂ ਕੀਤਾ ਤੁਸੀਂ ਪਹਿਲਾਂ ਕੀਤਾ ਇੱਦਾਂ ਕਦੀ?
ना जी, कदे नहीं करा जी, हुण करांगे जी, हुण तो पक्का कहेंगे जी, हमारा हक वास्ते हम लड़ेंगे, जो हमारा हक है हमना मिलना चाहिए जी। ठीक है।
ਤੁਹਾਨੂੰ ਲੱਗਦਾ ਕਿ ਇਹ ਤੁਹਾਡਾ ਹੱਕ ਹੈ?
हाँ जी, हमारा हक तो है जी, सरकार देख हमारा कोई सुन नहीं रहा, हमारे गरीबों की कोई नहीं सुनता जी।
ਕਿਉਂ ਨਹੀਂ ਸੁਣਦਾ? ਗਰੀਬਾਂ ਕੋਲੋਂ ਵੋਟ ਮੰਗਣ ਤਾਂ ਆਉਂਦੇ ਨੇ, ਉਦੋਂ ਤਾਂ ਤੁਸੀਂ ਤਾਂ ਉਹਨਾਂ ਦੀ ਸੁਣਦੇ ਹੋ ਨਾ। ਜੇ
हम तो सुनते हैं जी, फिर मारे तो नहीं कोई सुनता जी, गरीबां ने बस एक बार कह दिया तो ठीक है बस। हाँ ठीक है जी।
ਤੁਹਾਨੂੰ ਪਤਾ ਆਪਣੀ ਵੋਟ ਦਾ ਅਧਿਕਾਰ ਉਹ ਕਿੰਨਾ ਵੱਡਾ।
हाँ जी, बहुत बड़ा जी, हमारे बिना तो जब हम नहीं वोट पाओगे तो आगे अपनी वाह भी नहीं बन सकते हैं।
ਤਾਂ ਮਜ਼ਦੂਰ ਵਰਗ ਇੰਨੀ ਤਾਂ ਸਮਝ ਰੱਖਣੀ ਸ਼ੁਰੂ ਕਰ ਦਿੱਤੀ ਹੈ ਕਿ ਜੇਕਰ ਉਹ ਵੋਟ ਨਹੀਂ ਕਰਨਗੇ ਤਾਂ ਸਰਕਾਰ ਨਹੀਂ ਬਣੇਗੀ, ਜਾਂ ਕੋਈ ਜਿੱਤ ਸਕਦਾ ਹੈ ਤੇ ਜਾਂ ਕੋਈ ਹਾਰ ਸਕਦਾ ਹੈ। ਕੁਝ ਹੋਰ ਮਜ਼ਦੂਰ ਵੀ ਗੱਲਬਾਤ ਕਰ ਲੈਂਦੇ ਇਹਨਾਂ ਦੇ ਨਾਲ। ਭੈਣ ਜੀ, ਤੁਹਾਡਾ ਕੀ ਨਾਂ ਜੀ?
ਹਾਂਜੀ ਭੈਣ, ਤੁਸੀਂ ਦੱਸੋ, ਤੁਸੀਂ ਦੱਸੋ ਕੀ ਨਾਂ ਤੁਹਾਡਾ? ਨਹੀਂ, ਦਿਹਾੜੀ ਤੁਹਾਡੀ, ਕੰਮ ਕਿੰਨੇ ਦਿਨ ਮਿਲਦਾ ਤੁਹਾਨੂੰ?
100 दिन मिला जी।
100 ਦਿਨ।
हाँ।
ਤੇ ਦਿਹਾੜੀ?
डेढ़ तीस ने पूछ ले जी मैंने कुछ।
ਕਿੰਨੇ ਕਿੰਨੇ ਬੱਚੇ ਕਿੰਨੇ ਨੇ ਤੁਹਾਡੇ?
तीन बच्चे हैं जी।
ਨਾਂ ਦੱਸੋ ਪਹਿਲਾਂ ਸਭ ਤੋਂ।
रेणुका जी लड़की।
ਨਹੀਂ ਨਹੀਂ, ਤੁਹਾਡਾ ਨਾਂ ਕੀ ਹੈ?
मेरा सुमन है जी।
ਸੁਮਨ।
हाँ।
ਉਮਰ ਕਿੰਨੀ ਹੋ ਗਈ ਭੈਣ ਜੀ?
पता नहीं जी मन तो।
ਪਤਾ ਨਹੀਂ। ਬੱਚੇ ਕਿੰਨੇ? ਬੱਚੇ ਦੱਸ ਦਿਓ।
तीन है जी।
ਤਿੰਨ। ਪੜ੍ਹਦੇ ਨੇ?
हाँ, पढ़ा जी।
ਕਿਹੜੇ ਕਿਹੜੇ ਸਕੂਲ 'ਚ ਪੜ੍ਹਦੇ ਨੇ?
एक तो 12वीं में है जी, एक 10वीं में, एक 8वीं में।
ਹਾਂ, ਤਾਂ ਜਿੰਨੇ ਪੈਸੇ ਤੁਹਾਨੂੰ ਮਿਲਦੇ ਨੇ, ਇੰਨੇ ਪੈਸਿਆਂ ਦੇ ਨਾਲ ਤੁਹਾਡੇ ਘਰ ਦਾ ਗੁਜ਼ਾਰਾ ਤੇ ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਕੰਮ ਚੱਲ ਜਾਂਦਾ?
क्या करा जी गरीब फिर जी, और कड़ा जा जदा कोई बदंदे नहीं, कोई सुनता ही नहीं है जी। हैं?
ਕਦੇ ਗੱਲ ਨਹੀਂ ਕਰੀ ਕਿਸੇ ਦੇ ਨਾਲ?
पर जी गल तो क्या तो नहीं करते हैं, कौन सुना फिर जी गरीबां की, कोई नहीं सुनता है जी। हमारे बारे में कोई सोचता ही नहीं है जी।
ਸੁਣਦਾ ਕਿਉਂ ਨਹੀਂ? ਸਰਕਾਰ ਤਾਂ ਤੁਹਾਡੇ ਕੋਲ ਆਉਂਦੀ ਹੈ, ਵੋਟਾਂ ਦੇ ਟਾਈਮ ਪੋਲੀਟੀਕਲ ਬੰਦੇ ਤੁਹਾਡੇ ਕੋਲ ਆਉਂਦੇ ਨੇ, ਉਦੋਂ ਨਹੀਂ ਤੁਸੀਂ ਗੱਲ ਕਰਦੇ ਉਹਨਾਂ ਦੇ ਨਾਲ?
फिर आवा जी जब तो जी के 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 कह का जाए, सारे वादे कर जाए, फिर कोई कुछ करांदा तो है नहीं जी। हाँ।
ਫਿਰ ਅਗਲੀ ਵਾਰ ਜਦੋਂ ਆਉਣਗੇ, ਫਿਰ ਤੁਹਾਡਾ ਕੀ ਮਨ ਕੋ ਬਣਿਆ ਕਿ ਅਗਲੀ ਵਾਰ ਇਹਨਾਂ ਨਾਲ ਸਵਾਲ ਕਰਾਂਗੇ, ਗੱਲ ਕਰਾਂਗੇ?
क्या करांगे जी, गल कर कर का तो इतनी उम्र लंघ गई जी, जब तो पहले नहीं कराई, क्या करावेगा जी कोई।
ਤੁਹਾਨੂੰ ਪੋਲੀਟੀਕਲ ਬੰਦਿਆਂ ਦੇ ਉੱਤੋਂ ਤੁਹਾਡਾ ਭਰੋਸਾ ਉੱਠ ਚੁੱਕਾ ਹੈ? ਪੋਲੀਟੀਕਲ ਵਿਅਕਤੀਆਂ ਤੋਂ ਤੁਹਾਡਾ ਭਰੋਸਾ ਜਿਹੜਾ ਉੱਠ ਚੁੱਕਾ ਹੈ ਕਿ ਉਹ ਕੰਮ ਨਹੀਂ ਕਰਨਗੇ?
कहने नहीं आंदा जी मैंने आगा कुछ।
ਅੱਛਾ, ਕਹਿਣਾ ਨਹੀਂ ਆਉਂਦਾ, ਚਲੋ ਕੋਈ ਗੱਲ ਨਹੀਂ। ਮਜ਼ਦੂਰ ਵਰਗ ਦੇ ਲੋਕ ਨੇ, ਘਰਾਂ ਤੋਂ ਬਹੁਤ ਘੱਟ ਨਿਕਲੇ ਨੇ, ਸਿਰਫ ਪੇਟ ਪਾਲਣ ਦੇ ਲਈ ਲਗਾਤਾਰ ਜਿਹੜੇ ਨੇ ਇਹ ਲੋਕ ਅਕਸਰ ਹੀ ਤੁਹਾਨੂੰ ਕੰਮ ਕਰਦੇ ਹੋਏ, ਨਰੇਗਾ ਦੀ ਦਿਹਾੜੀ ਕਰਦੇ ਹੋਏ ਸੜਕਾਂ ਦੇ ਉੱਤੇ ਜਾਂ ਜਿਹੜੀਆਂ ਪਿੰਡਾਂ ਦੀਆਂ ਵਿਹਲੀਆਂ ਥਾਵਾਂ ਜਿੱਥੇ ਘਾਹ ਉੱਗਿਆ ਹੁੰਦਾ ਹੈ, ਅਜਿਹੀਆਂ ਥਾਵਾਂ ਦੇ ਉੱਤੇ ਨਰੇਗਾ ਦੇ ਮਜ਼ਦੂਰ ਤੁਹਾਨੂੰ ਮਿਲ ਜਾਣਗੇ, ਜਾਂ ਫਿਰ ਸਕੂਲਾਂ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ। ਤਾਂ ਸਰਕਾਰ ਇਹਨਾਂ ਦੀ ਕਦੋਂ ਸਾਰ ਲਵੇਗੀ? ਨਰੇਗਾ ਦੀ ਦਿਹਾੜੀ 322 ਰੁਪਏ ਤੇ ਕੰਮ 100 ਦਿਨ, ਕੀ 32,000 ਰੁਪਏ ਦੇ ਨਾਲ ਮਹਿਜ਼ ਘਰ ਦਾ ਗੁਜ਼ਾਰਾ ਚੱਲ ਸਕਦਾ ਹੈ ਜਾਂ 33,000 ਰੁਪਏ ਦੇ ਨਾਲ ਘਰ ਦਾ ਗੁਜ਼ਾਰਾ ਚੱਲ ਸਕਦਾ ਹੈ? ਇਹ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ।